ਇਸ ਦੁਨੀਆ ਦੇ ਵਿੱਚ ਐਸੇ ਕਈ ਬੇਸਹਾਰਾ ਲੋਕ ਨੇ ਜਿਨ੍ਹਾਂ ਦਾ ਕੋਈ ਸਹਾਰਾ ਨਾ ਹੋਣ ਕਾਰਨ ਉਹਨਾਂ ਨੂੰ ਆਪਣਾ ਸਾਰਾ ਜੀਵਨ ਜਿਹੜਾ ਹੈ ਸੜਕਾਂ ਉੱਪਰ ਬਤੀਤ ਕਰਨਾ ਪੈ ਰਿਹਾ ਹੈ ਤੇ ਕਈ ਲੋਕ ਪਾਗਲ ਹੋ ਚੁੱਕੇ ਸਨ, ਕਈ ਲੋਕਾਂ ਦੀ ਹਾਲਤ ਜਿਹੜੀ ਹੈ ਖਰਾਬ ਹੋ ਗਈ। ਇਹਨਾਂ ਬੇਸਹਾਰਾ ਲੋਕਾਂ ਦਾ ਸਹਾਰਾ ਬਣ ਰਹੀ ਹੈ ਗੁਰਦਾਸਪੁਰ ਦੇ ਦੀਨਾਨਗਰ ਦੀ ਸਰਬੱਤ ਦਾ ਭਲਾ ਸੇਵਾ ਸੰਸਥਾ। ਇਥੋਂ ਦੇ ਨੌਜਵਾਨਾਂ ਨੇ ਸੇਵਾ ਭਾਵਨਾ ਦੇ ਨਾਲ ਬੇਸਹਾਰਾ ਲੋਕਾਂ ਦੀ ਮਦਦ ਕਰਨੀ ਸ਼ੁਰੂ ਕੀਤੀ ਹੈ ਤੇ ਅੱਜ ਉਹਨਾਂ ਦੇ ਲਈ ਇੱਕ ਆਸ਼ਰਮ ਵੀ ਬਣਾਇਆ ਹੈ, ਜਿਸ ਵਿੱਚ ਦੱਸ ਦਈਏ ਇਸ ਵਕਤ 65 ਦੇ ਕਰੀਬ ਬੇਸਹਾਰਾ ਨੌਜਵਾਨ ਅਤੇ ਬਜ਼ੁਰਗ ਮਹਿਲਾਵਾਂ ਰਹਿ ਰਹੇ ਨੇ, ਜਿਨ੍ਹਾਂ ਦੀ ਸੇਵਾ ਇਹਨਾਂ ਨੌਜਵਾਨਾਂ ਵੱਲੋਂ ਕੀਤੀ ਜਾਂਦੀ ਹੈ। ਇੱਥੇ ਮੌਜੂਦ ਹਰ ਵਿਅਕਤੀ ਦੀ ਆਪਣੀ ਇੱਕ ਵੱਖਰੀ ਕਹਾਣੀ ਹੈ। ਸੰਸਥਾ ਨਾਲ ਜੁੜੇ ਸੇਵਾਦਾਰ ਇਹਨਾਂ ਨੂੰ ਲਿਆ ਕੇ ਆਪਣੇ ਹੱਥਾਂ ਦੇ ਨਾਲ ਖਾਣਾ ਖਵਾਉਂਦੇ ਨੇ, ਨਹਾਉਂਦੇ ਧੁਲਾਉਂਦੇ ਨੇ। ਤੇ ਉੱਥੇ ਹੀ ਦੱਸ ਦਈਏ ਸੰਸਥਾ ਦੇ ਨੌਜਵਾਨ ਸੇਵਾਦਾਰ ਬਚਿੱਤਰ ਸਿੰਘ ਬੀਕਾ ਨੇ ਦੱਸਿਆ ਹੈ ਕਿ ਲੋਕਾਂ ਨੂੰ ਸਮਾਜ ਨਕਾਰ ਦਿੰਦਾ ਹੈ ਤੇ ਅਸੀਂ ਉਹਨਾਂ ਲੋਕਾਂ ਨੂੰ ਇੱਥੇ ਲੈ ਆਉਂਦੇ ਹਾਂ ਅਤੇ ਉਹਨਾਂ ਦੀ ਸੇਵਾ ਕਰਦੇ ਹਾਂ। ਇਸ ਮੌਕੇ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਦੋ ਦੋਸਤ ਰਲ ਕੇ ਇਹ ਸੇਵਾ ਜਿਹੜੀ ਹੈ ਕਰ ਰਹੇ ਹਾਂ ਤੇ ਇਸ ਆਸ਼ਰਮ ਨੂੰ ਚੱਲਦੇ ਹੋਏ ਕਰੀਬਨ 4 ਸਾਲਾਂ ਤੋਂ ਜ਼ਿਆਦਾ ਦਾ ਸਮਾਂ ਜਿਹੜਾ ਹੋ ਚੁੱਕਿਆ ਹੈ, ਜਿਨ੍ਹਾਂ ਨੂੰ ਲੋਕਾਂ ਵੱਲੋਂ ਜਿਹੜਾ ਹੈ, ਜਿਨ੍ਹਾਂ ਲੋਕਾਂ ਨੂੰ ਲਵਾਰਸ ਤੇ ਪਾਗਲ ਕਹਿ ਕੇ ਠੁਕਰਾ ਦਿੱਤੇ ਜਾਂਦੇ ਨੇ ਜੋ ਲੋਕ, ਅਸੀਂ ਉਹਨਾਂ ਨੂੰ ਨਵਾਂ ਜੀਵਨ ਦਿੱਤਾ ਹੈ। ਇਸ ਮੌਕੇ ਸਾਡੇ ਆਸ਼ਰਮ ਦੇ ਵਿੱਚ 65 ਤੋਂ ਜ਼ਿਆਦਾ ਲੋਕ ਰਹਿ ਰਹੇ ਨੇ ਤੇ 25 ਦੇ ਕਰੀਬ ਲਵਾਰਸ ਲਾਸ਼ਾਂ ਦਾ ਸੰਸਕਾਰ ਅਸੀਂ ਕਰ ਚੁੱਕੇ ਹਾਂ ਅਤੇ 50 ਦੇ ਕਰੀਬ ਲੋਕਾਂ ਨੂੰ ਠੀਕ ਕਰਕੇ ਉਹਨਾਂ ਦੇ ਘਰਾਂ ਵਿੱਚ ਭੇਜ ਚੁੱਕੇ ਹਾਂ। ਤੇ ਇਸ ਮੌਕੇ ਤੇ ਉਹਨਾਂ ਨੇ ਇਹਨਾਂ ਦੀ ਸੇਵਾ ਦੇ ਨਾਲ ਠੀਕ ਹੋ ਕੇ ਲੋਕਾਂ ਨੇ ਦੱਸਿਆ ਹੈ ਕਿ ਜਦੋਂ ਅਸੀਂ ਇੱਥੇ ਆਉਂਦੇ ਹਾਂ ਉਦੋਂ ਸਾਡੀ ਹਾਲਤ ਕਾਫੀ ਜ਼ਿਆਦਾ ਖਰਾਬ ਹੁੰਦੀ ਸੀ, ਪਰ ਅਸੀਂ ਕਾਫੀ ਜ਼ਿਆਦਾ ਹੁਣ ਠੀਕ ਹੋ ਚੁੱਕੇ ਹਾਂ ਤੇ ਅਸੀਂ ਠੀਕ ਹੋ ਕੇ ਇਸ ਆਸ਼ਰਮ ਵਿੱਚ ਦੂਸਰੇ ਲੋਕਾਂ ਦੀ ਸੇਵਾ ਕਰ ਰਹੇ ਹਾਂ। ਗੱਲਬਾਤ ਕਰਾਂਗੇ ਬਚਿੱਤਰ ਸਿੰਘ ਅਤੇ ਸਾਬੀ ਦੇ ਨਾਲ ਤੇ ਉੱਥੇ ਹੀ ਆਸ਼ਰਮ ਦੇ ਵਿੱਚ ਰਹਿ ਰਹੇ ਲੋਕਾਂ ਦੇ ਨਾਲ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸਾਬੀ ਹੈ ਜੀ। ਮੈਂ ਸਰਬੱਤ ਦਾ ਭਲਾ ਸੁਸਾਇਟੀ ਦੀਨਾਨਗਰ ਦਾ ਸੇਵਾਦਾਰ ਹਾਂ ਜੀ, ਬਚਿੱਤਰ ਭਾਈ ਦੇ ਆਸ਼ਰਮ ਤੇ ਜੀ। ਇੱਥੇ ਜੀ ਰੱਬੀ ਰੂਹਾਂ ਰਹਿ ਰਹੀਆਂ ਜੀ, ਆਪਾਂ ਉਹਨਾਂ ਦੀ ਦੇਖਭਾਲ ਕਰੀਦਾ ਜੀ, ਲੰਗਰ ਵਗੈਰਾ, ਨਵਾਉਣਾ ਧਵਾਉਣਾ, ਕੱਪੜਾ ਲੀੜਾ ਪਵਾਈਦਾ ਜੀ, ਲੈਟਰਿਨ ਵਗੈਰਾ ਉਹਨਾਂ ਨੂੰ ਕਰਵਾਈ ਦੀ ਆ ਜੀ। ਮਤਲਬ ਵੀ ਜੇ ਇੱਦਾਂ ਦੀਆਂ ਰੂਹਾਂ ਵੀ ਆਪਣਾ ਆਪ ਕੁਛ ਨਹੀਂ ਕਰ ਸਕਦੀਆਂ ਜੀ, ਇਹਨਾਂ ਨੂੰ ਸੰਭਾਲੀਦਾ ਜੀ। ਜਿਹੜਾ ਜੀ ਹੁਣ ਤੱਕ ਜੀ ਕਾਫੀ ਲੋਕ ਘਰ ਪਹੁੰਚਾ ਤੇ ਆ ਜੀ, ਕੋਈ 20 ਤੋਂ 22 ਦੇ ਕਰੀਬ ਆਪਾਂ ਤੇ ਸੰਸਕਾਰ ਵੀ ਕਰ ਚੁੱਕੇ ਆ ਜੀ ਇੱਥੇ। ਜਿਨ੍ਹਾਂ ਦਾ ਪਰਿਵਾਰ ਨਹੀਂ ਮਿਲਿਆ ਤੇ ਜਿੰਨੇ ਸਾਹ ਸੀ ਉਹ ਹੋ ਗਏ, ਉਹਨਾਂ ਦਾ ਆਪਾਂ ਸੰਸਕਾਰ ਕਰਤਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਚਿੱਤਰ ਸਿੰਘ ਹੈ ਜੀ। ਆਪਾਂ ਦੀਨਾਨਗਰ ਵਿੱਚ ਸਰਬੱਤ ਦਾ ਭਲਾ ਵੈੱਲਫੇਅਰ ਸੋਸਾਇਟੀ ਜਿਹੜੀ ਚਲਾ ਰਹੇ ਆ ਪਿਛਲੇ 3-4 ਸਾਲ ਤੋਂ। ਇਹਦੇ ਵਿੱਚ ਉਹ ਲੋਕ ਨੇ ਜਿਹੜੇ ਸੜਕਾਂ ਤੇ ਲਵਾਰਸ ਹਾਲਾਤਾਂ ਦੇ ਵਿੱਚ ਤੁਰੇ ਰਹਿੰਦੇ ਸੀ, ਜਿਨ੍ਹਾਂ ਦੇ ਕੀੜੇ ਪਏ ਹੁੰਦੇ ਸੀ, ਜਿਨ੍ਹਾਂ ਨੂੰ ਕੋਈ ਨਹੀਂ ਸਾਂਭਦਾ, ਜਿਨ੍ਹਾਂ ਦੇ ਲਾਗੇ ਜਾਣ ਤੱਕ ਲੋਕ ਡਰਦੇ ਸੀ। ਇੱਥੇ ਉਹ ਲੋਕਾਂ ਨੂੰ ਲਿਆ ਕੇ ਰੱਖਿਆ ਗਿਆ ਜੀ ਤੇ ਦੀਨਾਨਗਰ ਸਰਬੱਤ ਦਾ ਭਲਾ ਵੈੱਲਫੇਅਰ ਸੋਸਾਇਟੀ ਤੇ ਸਾਰੀ ਟੀਮ ਇਹਨਾਂ ਦੀ ਦੇਖਭਾਲ ਕਰ ਰਹੀ ਹੈ ਜੀ, ਸੇਵਾ ਕਰ ਰਹੀ ਹੈ। ਤੁਹਾਨੂੰ ਵੀ ਜੇ ਕੋਈ ਇੱਦਾਂ ਦਾ ਮਿਲੇ ਲਵਾਰਸ ਹਾਲਾਤਾਂ ਦੇ ਵਿੱਚ ਘੁੰਮਦਾ, ਉਹਨੂੰ ਸਾਡੇ ਸੇਵਾ ਘਰ ਵਿੱਚ ਜ਼ਰੂਰ ਛੱਡ ਕੇ ਜਾਓ, ਨਹੀਂ ਤਾਂ ਸਾਨੂੰ ਕਾਲ ਕਰੋ ਜੀ, ਆਪਾਂ ਜ਼ਰੂਰ ਰੈਸਕਿਊ ਕਰਕੇ ਉਹਨੂੰ ਲੈ ਕੇ ਜਾਵਾਂਗੇ।
ਹੁਣ ਤੱਕ ਕਿੰਨੇ ਲੋਕਾਂ ਦੀ ਸੇਵਾ ਕਰ ਚੁੱਕੇ ਤੇ ਹੁਣ ਕਿੰਨੇ ਨਹੀਂ ਕਰ ਰਹੇ?
ਹੁਣ ਤੱਕ ਸਰ ਆਪਾਂ 52 ਦੇ ਕਰੀਬ ਸੇਵਾ ਘਰ ਵਿੱਚ ਜਿਹੜੀਆਂ ਰੂਹਾਂ ਰਹਿ ਰਹੀਆਂ ਨੇ ਤੇ 66 ਦੇ ਕਰੀਬ ਆਪਾਂ ਘਰ ਪਹੁੰਚਾ ਚੁੱਕੇ ਹਾਂ, ਜਿਹਨਾਂ ਨੂੰ ਠੀਕ ਕਰਕੇ ਉਹਨਾਂ ਦੇ ਘਰਾਂ ਤੱਕ ਪਹੁੰਚਾ ਦਿੱਤਾ ਗਿਆ ਤੇ 20 22 ਦੇ ਕਰੀਬ ਸੰਸਕਾਰ ਕਰ ਚੁੱਕੇ ਹਾਂ ਜੀ।
ਕਿੱਦਾਂ ਦੀ ਸੇਵਾ ਕਰਦੇ ਹੋ, ਕੀ ਕਰਦੇ ਹੋ?
ਸੇਵਾ ਦੇ ਵਿੱਚ ਇਹਨਾਂ ਨੂੰ ਸਿਰਫ ਕੱਪੜੇ ਕੱਪੜੇ ਪਾਣੇ, ਨਹਾਉਣਾ ਧੁਆਣਾ, ਟੋਇਲਟ ਸਾਫ਼ ਕਰਨੀ, ਇਹਨਾਂ ਨੂੰ ਰੋਟੀ ਤੱਕ ਖਵਾਉਣੀ, ਇਹਨਾਂ ਦਾ ਟ੍ਰੀਟਮੈਂਟ ਕਰਵਾਉਣਾ, ਇਹ ਸਾਰੀ ਸੇਵਾ ਸੰਗਤ ਦੇ ਰੂਪ ਵਿੱਚ ਚੱਲਦੀ ਹੈ ਜੀ।
ਕਿਵੇਂ ਖਰਚਾ ਚੱਲਦਾ ਹੈਗਾ ਭਾਈ, ਕਿੰਨਾ ਖਰਚਾ ਹੁੰਦਾ?
ਇਹ ਧੰਨ ਗੁਰੂ ਰਾਮਦਾਸ ਆਪ ਹੀ ਚਲਾ ਰਹੇ ਨੇ ਜੀ, ਆਪ ਹੀ ਸੰਗਤ ਦੇ ਰੂਪ ਵਿੱਚ ਆ ਕੇ ਸਾਰਾ। ਇੱਥੇ ਆਪਾਂ ਛੋਟੀ ਜਿਹੀ ਕੁਟੀਆ ਪਾਈ ਸੀ ਤੇ ਕੁਟੀਆ ਤੋਂ ਅੱਜ ਤਿੰਨ ਮੰਜ਼ਲੀ ਬਿਲਡਿੰਗ ਬਣ ਗਈ ਦੀ ਹੈ। ਜਿਹੜੀਆਂ ਰੱਬੀ ਰੂਹਾਂ ਜਿਹੜੇ ਬਾਹਰ ਦੇਸ਼ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਲੋਕਲ ਵੀਰ ਜਿਹੜੇ ਸਾਡਾ ਸਾਥ ਦਿੰਦੇ ਨੇ, ਉਹੀ ਇਹ ਮਤਲਬ ਕਿ ਇਹਨਾਂ ਦਾ ਲੰਗਰ ਪਾਣੀ ਦਾ ਪ੍ਰਬੰਧ ਕਰਦੇ ਨੇ ਜੀ।
ਜਿਹੜੇ ਇਦਾਂ ਲੋਕ ਆ, ਤੁਹਾਨੂੰ ਕਿੱਦਾਂ ਪਤਾ ਲੱਗਦਾ?
ਇਦਾਂ ਦੇ ਜਦੋਂ ਕੋਈ ਨਾ ਕੋਈ ਸਾਨੂੰ ਕਾਲ ਕਰ ਦਿੰਦਾ, ਉਹ ਰੱਬ ਦਾ ਪਿਆਰਾ ਜਿਹੜਾ ਇਸ ਦੁੱਖ ਨੂੰ ਸਮਝਦਾ, ਉਹ ਸਾਨੂੰ ਕਾਲ ਕਰ ਦਿੰਦਾ ਸਾਡਾ ਕੰਟੈਕਟ ਨੰਬਰ ਲੈ ਕੇ, ਫਿਰ ਆਪਾਂ ਉਹਨਾਂ ਨੂੰ ਰੈਸਕਿਊ ਕਰਕੇ ਸੇਵਾ ਘਰ ਵਿੱਚ ਲੈ ਕੇ ਆਈਏ ਜੀ।
ਇਦਾਂ ਦੇ ਲੋਕਾਂ ਦੀ ਸੇਵਾ ਕਰਕੇ ਮਨ ਨੂੰ ਕਿੱਦਾਂ ਲੱਗਦਾ?
ਬੜੀ ਸੰਤੁਸ਼ਟੀ ਮਿਲਦੀ ਹੈ ਜੀ। ਮੈਂ ਵੀ ਚਾਹੁੰਦਾ ਤੁਹਾਡੇ ਅੱਗੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇ ਤੁਸੀਂ ਸੇਵਾ ਨਹੀਂ ਕਰ ਸਕਦੇ, ਤੁਸੀਂ ਇਹਨਾਂ ਨੂੰ ਬਸ ਇਦਾਂ ਦੀ ਥਾਂ ਤੇ ਪਹੁੰਚਾ ਦਿਓ ਜਿੱਥੇ ਉਹਨਾਂ ਦਾ ਦੇਖਭਾਲ ਕੇਅਰ ਚੰਗੀ ਹੋ ਸਕੇ ਜੀ।